ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਨੀ ਮਾਨ ਸਭ ਦਾ ਸਵਾਗਤ ਕਰਦਾ। ਇਸ ਵਕਤ ਮੈਂ ਖੜਾ ਸਾਡੇ ਪਿੰਡ ਰਾਏਪੁਰ ਦੇ ਵਿੱਚ। ਇਹ ਛੋਟਾ ਬੱਚਾ ਮੇਰੇ ਨਾਲ ਹੈ, ਇਹਦੇ ਨਾਲ ਆਪਾਂ ਅੱਜ ਗੱਲਬਾਤ ਕਰਾਂਗੇ। ਇਹ ਗ- ਕਿੰਨੀ ਉਮਰ ਹੈ ਬੱਚੇ ਹੁਣ ਤੇਰੀ?
ਮੇਰੀ ਪੰਦਰਾਂ ਸਾਲ ਦੀ ਉਮਰ ਹੈ ਜੀ।
ਪੰਦਰਾਂ ਸਾਲ ਦੀ ਇਹਦੀ ਉਮਰ ਹੈ। ਇਹ ਬਾਰਾਂ ਸਾਲ ਦੀ ਉਮਰ ਦੇ ਵਿੱਚ ਆਪ ਖੇਤੀ ਕਰਨ ਲੱਗ ਗਿਆ ਸੀਗਾ। ਆਪ ਇਹ ਸਬਜ਼ੀ ਲਾਉਂਦਾ ਹੈ, ਅ, ਵੱਖ-ਵੱਖ ਤਰ੍ਹਾਂ ਦੀ ਸਬਜ਼ੀ ਲਾਉਂਦਾ ਗਾ, ਖੇਤੀਬਾੜੀ ਵੀ ਆਪ ਕਰਦਾ ਹੈ। ਇਹ ਨੌ ਦਸ ਸਾਲ ਦੀ ਉਮਰ ਦੇ ਵਿੱਚ ਇਹ ਆਪਣੇ ਫਾਦਰ ਸਾਹਿਬ ਨਾਲ ਖੇਤਾਂ ਵਿੱਚ ਆਉਣ ਲੱਗ ਗਿਆ ਸੀਗਾ। ਪੜ੍ਹਾਈ ਵੀ ਵਧੀਆ ਕਰਦਾ ਹੈ ਤੇ ਉਸ ਤੋਂ ਬਾਅਦ ਇੱਕ ਸਬਜ਼ੀ ਦੀ ਕਮਾਈ ਦੇ ਨਾਲ ਇਹਨਾਂ ਨੇ ਟਰੈਕਟਰ ਵੀ ਲਏ ਆ, ਦੋ ਟਰੈਕਟਰ ਇਹਨਾਂ ਕੋਲ, ਹੁਣ ਉਹਨੂੰ ਕਿਰਾਏ ਤੇ ਵੀ ਲੈ ਕੇ ਜਾਂਦਾ ਹੈ। ਮਤਲਬ ਕਹਿ ਸਕਦਾ ਕਿ ਪਹਿਲਾਂ ਇਹ ਆਰਥਿਕ ਪੱਖੋਂ ਕਮਜ਼ੋਰ ਸੀ ਪਰਿਵਾਰ, ਪਰ ਇਹ ਬੱਚੇ ਦੇ ਉੱਦਮ ਕਰਕੇ ਅੱਜ ਵਾਹਿਗੁਰੂ ਦੀ ਪਰਿਵਾਰ ਤੇ ਮਿਹਰ ਹੈ। ਦੋਵੇਂ ਬੱਚੇ, ਇੱਕ ਇਹਨਾਂ ਦੀ ਭੈਣ ਹੈ, ਅ, ਚੰਗੀ ਇਹ ਪੜ੍ਹਾਈ ਵੀ ਪੜ੍ਹ ਰਹੇ ਨੇ, ਇੰਟੈਲੀਜੈਂਟ ਵੀ ਹੈ ਪੜ੍ਹਾਈ ਦੇ ਵਿੱਚ ਤੇ ਖੇਤੀਬਾੜੀ ਵੀ ਸਾਂਭ ਰਿਹਾ। ਤਾਂ ਬੱਚੇ, ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਬਾਰੂ ਸਿੰਘ ਹੈ ਜੀ।
ਹੂੰ ਤਾਂ ਇਹ ਕਦੋਂ ਤੋਂ ਤੁਸੀਂ ਮਤਲਬ ਇਸ ਲਾਈਨ 'ਚ ਆਏ ਹੋ, ਮਤਲਬ ਖੇਤੀਬਾੜੀ ਨਾਲ?
ਮੈਂ ਇਸ ਲਾਈਨ 'ਚ ਨੌ ਨੌ ਸਾਲ ਦੀ ਉਮਰ ਸੀ, ਜਦੋਂ ਮੇਰਾ ਡੈਡੀ ਖੇਤੀ ਕਰਦਾ ਸੀ ਤਾਂ ਮੈਂ ਉਹਨਾਂ ਦੀ ਖੇਤੀ ਵਿੱਚ ਮਦਦ ਕਰਦਾ ਸੀ।
ਹੂੰ
ਅਤੇ ਜਦੋਂ ਮੈਂ ਨੌ ਸਾਲਾਂ ਤੋਂ ਛੋਟਾ ਸੀ, ਉਦੋਂ ਮੇਰਾ ਡੈਡੀ ਥਰਮਲ ਦੇ ਵਿੱਚ ਜਾਂਦਾ ਹੁੰਦਾ ਸੀ। ਤਾਂ ਮੇਰੇ ਡੈਡੀ ਦਾ ਜਦੋਂ ਐਕਸੀਡੈਂਟ ਹੋਇਆ ਸੀ ਤਾਂ ਉਹਨਾਂ ਦਾ ਜਿਹੜਾ ਗੋਡਾ ਸੀ ਉਹ ਨਿਕਲ ਗਿਆ ਸੀ ਅਤੇ ਉਹ ਉੱਥੇ ਕੰਮ ਕਰਨ ਵਿੱਚ ਬਹੁਤ ਪ੍ਰੋਬਲਮ ਆਉਂਦੀ ਸੀਗੀ।
ਹੂੰ।
ਅਤੇ ਡੈਡੀ ਨੇ ਉਦੋਂ ਖੇਤੀ ਦਾ ਕੰਮ ਸ਼ੁਰੂ ਕੀਤਾ ਸੀ, ਤਾਂ ਮੈਂ ਡੈਡੀ ਦੇ ਨਾਲ ਵੀ ਖੇਤੀ ਦਾ ਕੰਮ ਨਾਲ ਨਾਲ ਸ਼ੁਰੂ ਕਰਤਾ। ਅਤੇ ਮੈਂ ਗਿਆ ਜਦੋਂ ਗਿਆਰਾਂ ਸਾਲਾਂ ਦੀ ਉਮਰ ਵਿੱਚ ਸੀਗਾ ਤਾਂ ਮੈਂ ਆਪ ਹੀ ਸਾਰਾ ਖੇਤੀ ਦਾ ਕੰਮ ਕਰ ਲੈਂਦਾ ਸੀ। ਅਤੇ ਹੁਣ ਮੇਰੀ ਪੰਦਰਾਂ ਸਾਲ ਦੀ ਉਮਰ ਹੈ ਅਤੇ ਹੁਣ ਮੇਰੇ ਕੋਲ ਮੇਰੇ ਕੋਲ ਕਿਸੇ ਚੀਜ਼ ਦਾ ਘਾਟਾ ਨਹੀਂ, ਵਾਹਿਗੁਰੂ ਦੀ ਮਿਹਰ ਹੈ ਸਾਡੇ ਪਰਿਵਾਰ ਦੇ ਉੱਪਰ। ਸਾਡੇ ਕੋਲ ਦੋ ਟਰੈਕਟਰ ਨੇ ਅਤੇ ਇੱਕ ਰੀਪਰ ਹੈ ਅਤੇ ਇੱਕ ਮੱਕ ਵੱਢਣ ਵਾਲੀ ਮਸ਼ੀਨ ਹੈਗੀ।
ਅੱਛਾ।
ਅਤੇ ਹਾਂਜੀ।
ਹੁਣ ਖੇਤੀਬਾੜੀ ਤੁਸੀਂ ਆਪ ਕਰਦੇ ਹੋ?
ਹਾਂਜੀ, ਖੇਤੀਬਾੜੀ ਅਸੀਂ ਆਪ ਕਰਦੇ ਹਾਂ ਜੀ।
ਹੂੰ ਕਿਹੜੀ ਕਿਹੜੀ ਸਬਜ਼ੀ ਲਾਉਂਦੇ ਹੋ?
ਅਸੀਂ ਕੱਦੂ ਹੋ ਗਿਆ, ਤੋਰੀ ਹੋ ਗਿਆ, ਚੌਲਾ, ਪੇਠਾ ਅਤੇ ਇਹ ਹੋਰ ਵੱਖ ਵੱਖ ਤਰ੍ਹਾਂ ਦੀਆਂ ਸਬਜ਼ੀਆਂ ਲਾਉਂਦੇ ਹਾਂ। ਅਤੇ ਆਪਾਂ ਕੁਛ ਕੁ ਵਾਹਣ ਝੋਨੇ ਦਾ ਲਾਉਂਦੇ ਹਾਂ ਅਤੇ ਮੂੰਗੀ ਵੀ ਲਾਈ ਹੋਈ ਆਪਾਂ। ਅਤੇ
ਰੇਹ ਰੇਹਾਂ ਸਪਰੇਆਂ ਦੀ ਕਿੰਨੀ ਕੁ ਵਰਤੋਂ ਕਰਦੇ ਹੋ?
ਰੇਹਾਂ ਸਪਰੇਹਾਂ ਦੀ ਅਸੀਂ ਘੱਟ ਤੋਂ ਘੱਟ ਵਰਤੋਂ ਕਰਦੇ ਹਾਂ ਅਤੇ ਮੂੰਗੀ ਵਿੱਚ ਤਾਂ ਅਸੀਂ ਬਿਲਕੁਲ ਰੇਹ ਸਪਰੇਅ ਦੀ ਵਰਤੋਂ ਨਹੀਂ ਕੀਤੀ। ਅਤੇ ਜਦੋਂ ਮੂੰਗੀ ਨੂੰ ਵਾਹਾਂਗੇ ਅਸੀਂ ਵੱਢ ਕੇ, ਤਾਂ ਜਦੋਂ ਉਹ 'ਚ ਝੋਨਾ ਲਾਵਾਂਗੇ ਅਸੀਂ, ਅਤੇ ਉਹ 'ਚ ਅਸੀਂ ਰੇਹ ਦੀ ਬਿਲਕੁਲ ਵੀ ਵਰਤੋਂ ਨਹੀਂ ਕਰਦੇ।
ਹੂੰ
ਅਤੇ ਜਿਹੜਾ ਆਪਣੀ ਮੂੰਗੀ ਹੈ ਤਾਂ ਉਹਨੂੰ ਆਪਾਂ ਆਪ ਹੱਥੀਂ ਵੱਢਾਂਗੇ।
ਹੂੰ
ਅਤੇ ਵਿੱਚ ਲੋਕ ਕੀ ਕਰਦੇ ਆ, ਇੱਕ ਗਰੋਮੋਸਿਲ ਨਾਮ ਦੀ ਇੱਕ ਸਪਰੇਅ ਆਉਂਦੀ ਆ, ਉਹਨੂੰ ਮੂੰਗੀ ਉੱਤੇ ਮਾਰ ਕੇ ਅਤੇ ਤਿੰਨ ਦਿਨਾਂ ਬਾਅਦ ਉਹਨੂੰ ਵੱਢਦੇ ਆ, ਜਿਹਦੇ ਨਾਲ
ਹੂੰ। ਇਹਦਾ ਉਹਦਾ ਮੂੰਗੀ ਦੇ ਵਿੱਚ ਉਹਦਾ ਅਸਰ ਹੀ ਨਹੀਂ ਆਉਂਦਾ।
ਹਾਂਜੀ, ਉਹਦਾ ਅਸਰ ਨਹੀਂ ਜਾਂਦਾ ਅਤੇ ਉਹ ਸਰੀਰ ਸਿਹਤ ਲਈ ਹਾਨੀਕਾਰਕ ਹੈ ਅਤੇ ਉਹਦੇ ਨਾਲ ਕਈ ਲੋਕਾਂ ਦੀਆਂ ਜਾਨਾਂ ਵੀ ਜਾ ਸਕਦੀਆਂ ਨੇ।
ਸਿਹਤ ਲਈ ਹਾਨੀਕਾਰਕ। ਹੂੰ
ਅਤੇ ਹੁਣ ਅਸੀਂ ਹੱਥੀਂ ਇਹਦੀ ਮੂੰਗੀ ਦੀ ਤੁੜਾਈ ਸ਼ੁਰੂ ਕੀਤੀ ਹੋਈ ਹੈ ਜੀ।
ਹੂੰ
ਅਤੇ।
ਠੀਕ ਹੈ, ਮਤਲਬ ਤੁਸੀਂ ਕਹਿੰਦੇ ਹੋ ਕਿ ਆਰਗੈਨਿਕ ਖੇਤ, ਮਤਲਬ ਸਬਜ਼ੀਆਂ ਜ਼ਿਆਦਾਤਰ ਉਹ ਕ- ਕਾਸ਼ਤ ਕਰਦੇ ਹੋ?
ਹਾਂਜੀ, ਔਰਗੈਨਿਕ ਖੇਤੀਆਂ ਦੀ ਕਾਸ਼ਤ ਜ਼ਿਆਦਾ ਕਰਦੇ ਹਾਂ ਅਸੀਂ ਅਤੇ ਜਿਹੜੀ ਰੇਹ ਸਪਰੇਅ ਵਾਲੀ ਉਹ ਤੋਂ ਉਹਦੀ ਅਸੀਂ ਘੱਟ ਤੋਂ ਘੱਟ ਵਰਤੋਂ ਕਰਦੇ ਹਾਂ।
ਹੂੰ ਹੂੰ ਸਭ ਤੋਂ ਵੱਧ ਮੁਨਾਫਾ ਤੁਹਾਨੂੰ ਕਿਹੜੀ ਸਬਜ਼ੀ ਨੇ ਦਿੱਤਾ ਹੁਣ ਤੱਕ?
ਹੁਣ ਤੱਕ ਸ- ਸਾਨੂੰ ਸ- ਸਭ ਤੋਂ ਵੱਧ ਚੌਲੇ ਨੇ ਮੁਨਾਫਾ ਦਿੱਤਾ ਹੈਗਾ।
ਹੂੰ
ਸਾਡੇ ਜਿਹੜੇ ਜਿਹੜੇ ਅਸੀਂ ਵਾਹਣ ਵਿੱਚ ਬੈਠੇ ਹਾਂ, ਇਹ ਤੋਂ ਅਸੀਂ ਚਾਰ ਤਿੰਨ ਸਾਲ ਪਹਿਲਾਂ ਅਸੀਂ ਇਹ 'ਚ ਚੌਲਾ ਲਾਇਆ ਸੀ, ਤਾਂ ਇਹ 'ਚੋਂ ਸਾਨੂੰ ਘੱਟੋ ਘੱਟ ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ ਇੱਕ ਮਹੀਨੇ ਦੀ ਇਨਕਮ ਹੋ ਗਈ ਸੀ।
ਹੂੰ ਅੱਛਾ, ਮਾਰਕੀਟਿੰਗ ਕਿਵੇਂ ਕਰਦੇ ਹੋ, ਮਤਲਬ ਇਹਦਾ ਵੇਚਦੇ ਕਿਵੇਂ ਹੋ ਫਿਰ?
ਹਾਂਜੀ। ਮਾਰਕੀਟਿੰਗ ਅਸੀਂ ਜਾਂ ਤਾਂ ਜਦੋਂ ਘੱਟ ਹੋਵੇ ਤਾਂ ਅਸੀਂ ਪਿੰਡਾਂ ਵਿੱਚ ਵੇਚਦੇ ਹਾਂ ਅਤੇ ਜੇ ਹਾਂਜੀ, ਅਸੀਂ ਆਪ ਜਾਂਦੇ ਹਾਂ, ਮੈਂ ਖੁਦ ਜਾਂਦਾ, ਮੈਂ ਆਸ ਪਾਸ ਦੇ ਪਿੰਡਾਂ ਵਿੱਚ ਵੀ ਜਾਂਦਾ, ਜਿਵੇਂ ਨਗਲੇ, ਪੇਰੋਂ, ਟਾਂਡੀਆਂ ਅਤੇ ਇਹ ਹੋਰ ਜਿਹੜੇ ਪਿੰਡ ਆ, ਸਾਰਿਆਂ ਪਿੰਡਾਂ ਵਿੱਚ ਮੈਂ ਸਬਜ਼ੀ ਵੇਚ ਕੇ ਆਉਣਾ।
ਹੂੰ ਤੁਸੀਂ ਆਪ ਜਾਂਦੇ ਹੋ? ਹੂੰ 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 ਹੂੰ
ਜੇ ਕਦੇ ਵੱਧ ਹੋਵੇ ਜਾਂ ਕਿ ਟਾਈਮ ਨਾ ਹੋਵੇ ਜਾਂ ਵੀ ਵੇਚਣ ਦਾ ਥੋੜ੍ਹੀ ਬਹੁਤੀ ਕਾਹਲੀ ਹੋਵੇ, ਤਾਂ ਸਵੇਰੇ ਅਸੀਂ ਤਿੰਨ ਵਜੇ ਉੱਠ ਕੇ ਮਾਨਸਾ ਜਾ ਕੇ ਸਬਜ਼ੀ ਵੇਚ ਕੇ ਆਉਣੀ ਆ ਮੰਡੀ 'ਚ ਜੀ।
ਹੂੰ ਹੂੰ ਅੱਛਾ, ਸਬਜ਼ੀ ਮੰਡੀ 'ਚ ਵੀ ਵੇਚਦੇ ਹੋ।
ਹਾਂਜੀ, ਸਬਜ਼ੀ ਮੰਡੀ 'ਚ ਵੀ ਵੇਚ ਕੇ ਆਉਣੀ ਜੀ।
ਤਾਂ ਬਹੁਤ ਵਧੀਆ ਲੱਗਿਆ, ਜਿਵੇਂ ਕਿ ਅ, ਬਹੁਤ ਛੋਟੀ ਉਮਰ ਦੇ ਵਿੱਚ ਇਹ ਬੱਚੇ ਨੇ ਜਿਹੜਾ ਆਪਣਾ ਅ, ਖੇਤੀਬਾੜੀ ਵੀ ਸੰਭਾਲੀ ਹੋਈ ਹੈ, ਪੂਰੇ ਪਰਿਵਾਰ ਦਾ ਅ, ਆਰਥਿਕ ਪੱਖੋਂ ਵੀ ਮਜ਼ਬੂਤ ਕੀਤਾ ਇਹਨੇ ਆਪਣੀ ਮਿਹਨਤ ਦੇ ਨਾਲ। ਬਾਕੀ ਪੜ੍ਹਾਈ ਪੱਖੋਂ ਵੀ ਬਹੁਤ ਇੰਟੈਲੀਜੈਂਟ ਹੈ ਬੱਚਾ ਇਹ। ਤਾਂ ਜਿਹੜੇ ਹੋਰ ਵੀ ਅ, ਨੌਜਵਾਨ ਜਿਵੇਂ ਜਿਹੜੇ ਕਿ ਕਹਿੰਦੇ ਕਿ ਘ- ਬੇਰੁਜ਼ਗਾਰੀ ਬਹੁਤ ਵੱਧ ਗਈ, ਕੰਮ ਨਹੀਂ ਮਿਲ ਰਿਹਾ, ਤੁਸੀਂ ਜਾਂਦੇ ਜਾਂਦੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਸੰਦੇਸ਼ ਜਾਣਾ ਮੈਂ ਦੇਣਾ ਚਾਹੁੰਦਾ ਵੀ ਤੁਸੀਂ ਆਪਦਾ ਕੰਮ ਤੋਰੋ।
ਹੂੰ
ਜੇ ਤੁਹਾਨੂੰ ਆਪਦੇ ਕੰਮ ਤੋਰਨ ਲਈ ਰੁਪਈਏ ਨਹੀਂ ਮਿਲ ਰਹੇ ਤਾਂ ਤੁਸੀਂ ਕਿਆ ਪ੍ਰਾਈਵੇਟ ਜਾਂ ਗੌਰਮੈਂਟ ਜੋਬ ਕਰੋ, ਉਹ ਤੋਂ ਜਦੋਂ ਰੁਪਈਆ ਆਊਗਾ ਤਾਂ ਉਹਨੂੰ ਆਪ ਇਨਵੈਸਟਮੈਂਟ ਕਰੋ ਅਤੇ ਆਪਦਾ ਕੋਈ ਬਿਜ਼ਨਸ ਸ਼ੁਰੂ ਕਰੋ। ਅਤੇ ਜੇ ਤੁਹਾਡੇ ਕੋਲ ਜ਼ਮੀਨਾਂ ਹੈਗੀਆਂ ਨੇ ਤਾਂ ਜ਼ਮੀਨਾਂ ਨੂੰ ਤੁਸੀਂ ਠੇਕੇ 'ਤੇ ਨਾ ਦੇ ਕੇ ਤੁਸੀਂ ਆਪ ਕਰੋ।
ਹੂੰ
ਜੇ ਆਪਾਂ ਠੇਕੇ 'ਤੇ ਦੇਵਾਂਗੇ ਤਾਂ ਜਿਹੜੇ ਸਰਕਾਰਾਂ ਨੂੰ ਜਿਹੜੀ ਜ਼ਮੀਨਾਂ ਨੇ ਉਹਨਾਂ ਨੂੰ ਹੜੱਪਣ ਵਿੱਚ ਸ ਆਸਾਨੀ ਹੋਊਗੀ ਅਤੇ ਜਿਹੜੀ ਆਪਣਾ ਦਾਦੇ ਪੜਦਾਦਿਆਂ ਤੋਂ ਆ ਰਹੀ ਪੀੜ੍ਹੀ ਹੈ ਅਤੇ ਜਿਹੜਾ ਆਪਦਾ ਕੰਮ ਹੈ ਉਹ ਆਪਦੇ ਹੱਥੋਂ ਚਲਾ ਜਾਊਗਾ ਅਤੇ ਇਹ ਨਾਲ ਆਪਾਂ ਨੂੰ ਬਹੁਤ ਘੱਟ ਬਹੁਤ ਲੋਸ ਹੋਊਗਾ ਅਤੇ ਸਰਕਾਰ ਨੂੰ ਬਹੁਤ ਮੁਨਾਫਾ ਹੋਊਗਾ।
ਹੂੰ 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 ਹੂੰ
ਤਾਂ ਮੈਂ ਇੱਕੋ ਹੀ ਸੰਦੇਸ਼ ਚਾਹੁੰਦਾ ਦੇਣਾ ਚਾਹੁੰਦਾ ਵੀ ਤੁਸੀਂ ਆਪਦਾ ਕੰਮ ਆਪ ਤੋਰੋ, ਜੇ ਜ਼ਮੀਨਾਂ ਹੈਗੀਆਂ ਤਾਂ ਤੁਸੀਂ ਆਪਦਾ ਕੰਮ ਜ਼ਮੀਨਾਂ 'ਤੇ ਆਪ ਕਰੋ।
ਹੂੰ ਸੋ ਬਹੁਤ ਵਧੀਆ ਸੰਦੇਸ਼ ਦਿੱਤਾ ਬੱਚੇ ਨੇ ਕਿ ਅਸੀਂ ਆਪਣੀ ਜ਼ਮੀਨਾਂ ਦੇ ਨਾਲ ਜੁੜੀਏ ਤਾਂ ਹੀ ਆਪਾਂ ਆਪਣੀ ਖੇਤੀ ਨੂੰ ਬਚਾ ਸਕਦੇ ਹਾਂ, ਆਪਣੀ ਨੌਜਵਾਨੀ ਨੂੰ ਬਚਾ ਸਕਦੇ ਹਾਂ, ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖ ਸਕਦੇ ਹਾਂ ਅਤੇ ਆਪਣੇ ਪੰਜਾਬ ਨੂੰ ਬਚਾ ਸਕਦੇ ਹਾਂ। ਤਾਂ ਬਹੁਤ ਬਹੁਤ ਧੰਨਵਾਦ। ਜ਼ਰੂਰ ਬੱਚੇ ਦੀ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਆਸ-ਪਾਸ ਦੇ ਜਿਹੜੇ ਵੀ ਅ, ਰਾਪਰ ਪਿੰਡ ਹੈ, ਮਾਨਸਾ ਜ਼ਿਲ੍ਹੇ ਦਾ ਪਿੰਡ ਹੈ, ਤਾਂ ਜਿੰਨੇ ਵੀ ਇਸ ਆਸ-ਪਾਸ ਦੇ ਕੋਈ ਲੰਘਦਾ ਵੀਰ ਇੱਥੋਂ, ਅ, ਜਦੋਂ ਮਾਨ ਰਾਏਪੁਰ ਪਿੰਡ ਤੋਂ ਤਲਵੰਡੀ ਆਕੜੀ ਨੂੰ ਜਾਂਦੇ ਹਾਂ ਤਾਂ ਥੋੜ੍ਹੀ ਦੂਰ ਹੀ ਮਤਲਬ ਸੜਕ ਦੇ ਉੱਪਰ ਇਹਦਾ ਖੇਤ ਹੈ, ਇੱਥੇ ਸਬਜ਼ੀ ਵੇਚਦਾ, ਪਿੰਡਾਂ ਵਿੱਚ ਵੀ ਜਾ ਕੇ ਸਬਜ਼ੀ ਵੇਚਦਾ। ਤਾਂ ਇਸ ਬੱਚੇ ਦੀ ਹੌਸਲਾ ਅਫਜ਼ਾਈ ਦੇ ਲਈ ਵੱਧ ਤੋਂ ਵੱਧ ਇਹਨਾਂ ਤੋਂ ਸਬਜ਼ੀ ਖਰੀਦੋ ਅਤੇ ਹੋਰ ਵੀ ਨੌਜਵਾਨਾਂ ਨੂੰ ਇਸ ਬੱਚੇ ਤੋਂ ਸੇਧ ਲੈਣ ਦੀ ਜ਼ਰੂਰਤ ਹੈ। ਤਾਂ ਫਿਰ ਕਿਸੇ ਹੋਰ ਵੀਡੀਓ ਨਾਲ ਮਿਲਦੇ ਹਾਂ। ਬਹੁਤ ਬਹੁਤ ਧੰਨਵਾਦ।
ਧੰਨ।